ਬਸ ਨਿਧਨ ਹੋ ਕੇ ਪ੍ਰਾਪਤੀ ਕੀ ਹੋਣੀ ਸੀ? ਨਿਧਨ ਹੋ ਕੇ ਪ੍ਰਾਪਤੀ ਕੀ ਹੋਣੀ ਸੀ? ਨਿਧਨ ਇਹ ਨਿਰਧਨਤਾ ਹੀ ਪ੍ਰਾਪਤ ਹੋਈ ਆ ਉਹਨਾਂ ਨੂੰ। ਇਹ ਸਮਝ ਆਈ ਹੈ ਸਾਡੇ ਪੱਲੇ ਹੀ ਕੁਝ ਨਹੀਂ। ਸਮਝਿਆ ਨਹੀਂ? ਇੰਨਾ ਸਮਝ ਆਈ ਹੈ ਪੱਲੇ ਕੁਝ ਨਹੀਂ ਹੈਗਾ ਸਾਡੇ। ਐਵੇਂ ਸਾਨੂੰ ਭੁਲੇਖਾ ਸੀ ਇਹ ਗਿਆਨ ਦਾ, ਖੋਟਾ ਗਿਆਨ ਹੈ। ਹਾਂਜੀ।
ਚਮਕਤ ਭਈ ਅਸਨ ਕੀ ਧਾਰਾ,
ਬਸ ਜਦ ਤਲਵਾਰਾਂ ਦੀਆਂ ਧਾਰਾਂ ਚਮਕੀਆਂ ਨਾ, ਅਸਨ ਅਸ ਤਲਵਾਰ ਨੂੰ ਕਹਿੰਦੇ ਨੇ, ਅਸਨ ਬਹੁ ਵਚਨ। ਜਦ ਤਲਵਾਰ ਦੀਆਂ ਧਾਰਾਂ ਚਮਕੀਆਂ ਨਾ ਦੋਹਾਂ ਪਾਸਿਆਂ ਦੇ, ਫੇਰ ਪਤਾ ਲੱਗਾ, ਫਿਰ ਭਰਮ ਮਿਟ ਜਾਂਦਾ।
ਭਭਕੇ ਰੁੰਡ ਮੁੰਡ ਬਿਕਰਾਰਾ।
ਬਸ ਜਿਹੜੇ ਰੁੰਡ ਮੁੰਡ ਬਿਨਾਂ ਸਿਰਾਂ ਵਾਲੇ, ਜਿਨ੍ਹਾਂ ਦੇ ਸਿਰੇ ਵੱਢੇ ਗਏ ਵਿਚਾਰਿਆਂ ਦਾ ਗਿਆਨ ਹੈ ਸਾਰਾ, ਜਿਹਦਾ ਹੁਣ ਸਿਰ ਵੱਢਿਆ ਗਿਆ ਉਹਦਾ ਗਿਆਨ ਕਿੱਥੇ ਰਹਿ ਗਿਆ? ਬਿਕਰਾਰਾ ਬਿਕਰਾਰਾ ਬੋਲਦੇ ਤਾਂ ਹੈਗੇ, ਭਬਕਦੇ ਤਾਂ ਹੈਗੇ, ਪਰ ਕਰਾਰ ਨਹੀਂ, ਦਮ ਨਹੀਂ ਹੈ ਗੱਲ 'ਚ, ਗੱਲ 'ਚ ਦਮ ਨਹੀਂ ਰਿਹਾ। ਜਿਹੜੇ ਨਿਤਨ ਕਰਕੇ ਬਿਠਾਲ ਤੇ ਬੋਲਦੇ ਤਾਂ ਹੈਗੇ, ਪਰ ਗੱਲ 'ਚ ਜਾਨ ਨਹੀਂ ਰਹੀ, ਦਮ ਨਹੀਂ ਰਿਹਾ। ਉਹ ਗੱਲ ਨਹੀਂ ਮਾਰ ਦੂੰ ਮਾਰ ਦੂੰ ਕਰਕੇ ਜਿਹੜੇ ਆਏ ਤੇ ਉਹ ਗੱਲ 'ਚ ਦਮ ਨਹੀਂ ਰਿਹਾ, ਜਾਨਦਾਰ ਗੱਲ ਨਹੀਂ ਰਹੀ, ਦਮੇ ਨਹੀਂ ਰਿਹਾ, ਹੌਸਲੇ ਨਾਲ ਗੱਲੇ ਨਹੀਂ ਕਰ ਰਹੇ। ਹਾਂਜੀ।
ਦੋਹਰਾ।
ਬੇਕਰਾਰਾ, ਕਰਾਰ ਤੋਂ ਬਿਨਾਂ ਗੱਲ 'ਚ ਕਰਾਰ ਨਹੀਂ, ਅੰਦਰੋਂ ਹੌਸਲਾ ਹੀ ਨਹੀਂ ਹੈਗਾ ਵੀ ਗੱਲ ਠੀਕ ਹੈ ਮੇਰੀ।
ਦਾਅਵੇ ਵਾਲੀਆਂ ਗੱਲਾਂ ਨਹੀਂ ਹੈ।
ਦੋਹਰਾ। ਹੈ ਗੈ ਰਥ ਪੈਦਲ ਕਟੇ, ਜੀਵਤ ਬਚਿਓ ਨ ਕੋਏ।
ਬਸ ਸਾਰੇ ਘੋੜੇ, ਹਾਥੀ, ਰਥ ਔਰ ਪੈਦਲ ਸਾਰੇ ਮਾਰਤੇ, ਜਿਉਂਦਾ ਕੋਈ ਛੱਡਿਆ ਹੀ ਨਹੀਂ।
ਤਬ ਆਪੇ ਨਿਕਸੋ ਨਿਰਪਤ ਸੁੰਭ, ਕਰੇ ਸੋ ਹੋਏ।
ਬਸ ਫੇਰ ਰਾਜਾ ਨਿਰ ਸੁੰਭ ਕਹਿਣ ਲੱਗਾ ਵੀ ਹੁਣ ਤਾਂ ਭਾਈ ਤੂੰ ਆਪ ਉੱਠ, ਆਪਣੇ ਮਨ ਨੂੰ ਕਹਿੰਦਾ ਹੁਣ ਤਾਂ ਜੇ ਕੋਈ ਤੂੰ ਕਰੇਗਾ ਉਹੀ ਹੋਊਗਾ, ਹੋਰ ਹੁਣ ਤਾਂ ਸਾਰੇ ਚੱਲ ਲੈ ਤੀਰ। ਸੁੰਭ ਕਰੇ ਸੋ ਹੋਇਆ, ਕਹਿੰਦਾ ਤੇਰਾ ਕਰਿਆ ਹੀ ਹੁਣ ਕੁਝ ਹੋਊਗਾ, ਹੁਣ ਤੂੰ ਹੀ ਉੱਠ, ਆਪਣੇ ਮਨ ਨੂੰ ਕਹਿੰਦਾ ਹੁਣ ਤੂੰ ਉੱਠ ਭਾਈ, ਹੁਣ ਤਾਂ ਤੂੰ ਹੀ ਕੋਈ ਕਰੇਗਾ ਉਹੀ ਹੋਊ, ਬਾਕੀ ਸਭ ਤੀਰ ਚੱਲੇ, ਸਾਰੇ ਫੇਲ ਹੋ ਲਏ।
ਚੌਪਈ। ਸ਼ਿਵ ਦੂਤੀ ਇਤ ਦੁਰਗਾ ਬੁਲਾਈ।
ਜਦ ਸੁੰਭ ਉੱਠਿਆ, ਇੱਕ ਸ਼ਿਵਦੂਤੀ ਬੁਲਾ ਲਈ ਦੁਰਗਾ ਨੇ, ਪਿੱਛੇ ਸੀ ਸੁੰਭ ਬੈਠਾ। ਸ਼ਿਵ ਦੀ ਇੱਕ ਦੂਤ ਹੁੰਦੇ ਨੇ ਨਾ ਭੇਜਣ ਵਾਲੇ, ਸ਼ਿਵ ਦੀ ਇੱਕ ਦੂਤੀ ਬੁਲਾਈ ਹੈ ਜਿਹੜੀ ਸੁਨੇਹਾ ਲੈ ਕੇ ਜਾਂਦੀ ਹੈ। ਇਹਦਾ ਮਤਲਬ ਸ਼ਿਵ ਵਿਚਾਲੇ ਹੈ ਹੁਣ, ਸ਼ਿਵ ਦੇ ਬੰਦੇ ਉਧਰ ਵੀ ਨੇ। ਗੱਲ ਦੇਵਤਿਆਂ ਨਾਲ ਹੋ ਰਹੀ ਹੈ, ਦੇਵਤੇ ਇੰਦਰ ਦੇ ਨੇ, ਇੰਦਰ ਨਾਲ ਸ਼ਿਵ ਲੱਗਦਾ, ਅੱਧਾ ਰਾਖਸ਼ ਹੈ ਸ਼ਿਵ। ਸ਼ਿਵ ਨਾ ਦੇਵਤਿਆਂ ਵੱਲ ਹੁੰਦਾ ਨਾ ਰਾਖਸ਼ਾਂ ਵੱਲ ਹੁੰਦਾ। ਜ਼ਿਆਦਾ ਸਿੰਪਥੀ ਰਾਖਸ਼ਾਂ ਨਾਲ ਹੁੰਦੀ ਹੈ ਸ਼ਿਵ ਜੀ ਦੀ, ਜ਼ਿਆਦਾ ਸਿੰਪਥੀ। ਦੂਤੀ ਵਿਚਾਲੇ ਤਾਂ ਹੀ ਬੁਲਾਈ ਹੈ ਨਾ। ਉਹਨੇ ਕਿਹਾ ਜਾ ਸ਼ਿਵ ਜੀ ਨੂੰ ਕਹਿ, ਉਹਦੀ ਇੱਕ ਚੇਲੀ ਬਣਾ ਕੇ ਬਈ ਜਾ ਸ਼ਿਵ ਨੂੰ ਕਹਿ ਹੁਣ ਇਹਨਾਂ ਨੂੰ ਸੁਲ੍ਹਾ ਕਰਾ ਲਵੇ, ਅਜੋ ਵੱਜਵੇ ਜੇ ਵੱਜ ਹੁੰਦਾ ਹੈ ਤੇ
ਸ਼ਿਵ ਦੂਤੀ ਇਤ ਦੁਰਗਾ ਬੁਲਾਈ,
ਸੁੰਭ ਨੂੰ ਕਿਹਾ, ਸੁੰਭ ਕੋਲ ਭੇਜੀ ਦੂਤੀ, ਜਿਵੇਂ ਦੂਤ ਭੇਜੀਦਾ ਹੈ, ਦੂਤ ਭੇਜੀਦਾ ਨਾ, ਵੀ ਇਹਨੂੰ ਕਹੇ ਜਾਂ ਤਾਂ ਦੇ ਦੇਵੇ ਰਾਜ ਦੇਵਤਿਆਂ ਨੂੰ, ਹੁਣ ਵੀ ਮੰਨ ਜਾਵੇ, ਜਾਂ ਜੰਗ ਕਰੇ ਫਿਰ, ਜਾਂ ਲੜਾਈ ਕਰੇ ਫਿਰ, ਆ ਜਾਵੇ ਇਹ ਵੀ ਆ ਜਾਵੇ, ਹੁਣ ਇੱਕੋ ਹੀ ਰਹਿ ਗਿਆ ਇਹ।
ਕਾਨ ਲਾਗ
ਹਾਂ, ਵੀ ਤੇਰਾ ਚੇਲਾ ਇਹ, ਹੁਣ ਤਾਂ ਇਹਨੂੰ ਸੀ ਨਾ ਫੌਜ ਸੀ ਇਹਦੀ ਲੜਦੀ, ਹੁਣ ਇਹਨੂੰ ਲੜਨਾ ਪੈਣਾ ਆਪ।
ਸ਼ਿਵ ਦੂਤੀ ਇੱਕ ਦੁਰਗਾ ਬੁਲਾਈ।
ਹਾਂਜੀ,
ਸ਼ਿਵ ਦੂਤੀ ਇੱਕ ਦੁਰਗਾ ਬੁਲਾਈ, ਕਾਨ ਲਾਗ ਨੀਕੇ ਸਮਝਾਈ।
ਕੰਨ ਨਾਲ ਉਹਦੇ ਲਾ ਕੇ ਨਾ ਮੂੰਹ ਉਹਨੂੰ ਸਮਝਾਈ ਗੱਲ ਦੂਤੀ ਨੂੰ।
ਨੀਕੇ ਸਮਝਾਈ
ਹਾਂ,
ਨੀਕੇ ਸਮਝਾਈ। ਸ਼ਿਵ ਕੋ ਭੇਜ
ਸੋਹਣੀ ਗੱਲ ਸਮਝਾਈ ਉਹਨੂੰ। ਹਾਂ,
ਸ਼ਿਵ ਕੋ ਭੇਜ ਦੀਜੀਏ ਤਹਾਂ,
ਕਹਿੰਦੇ ਸ਼ਿਵ ਜੀ ਨੂੰ ਭੇਜਦੇ ਹੁਣ ਸ਼ਿਵ ਜੀ ਦੇ ਚੇਲੇ ਕੋਲ,
ਦੈਂਤ ਰਾਜ ਸਥਿਤ ਹੈ ਜਹਾਂ।
ਜਿੱਥੇ ਦੈਂਤ ਰਾਜ ਬੈਠਾ ਉੱਥੇ ਭੇਜ ਸ਼ਿਵ ਜੀ ਨੂੰ।
ਸ਼ਿਵ ਦੂਤੀ ਜਬ ਇਮ ਸੁਣ ਪਾਵਾ,
ਜਦ ਸ਼ਿਵਦੂਤੀ ਨੇ ਗੱਲ ਸੁਣੀ,
ਸ਼ਿਵ ਹੈ ਦੂਤ ਕਾ ਕਰ ਉਤੇ ਪਠਾਵਾ।
ਸ਼ਿਵ ਜੀ ਨੂੰ ਦੂਤ ਬਣਾ ਕੇ ਉੱਥੇ ਭੇਜਤਾ ਰਾਜੇ ਕੋਲ।
ਸ਼ਿਵ
ਦੇਖੋ ਸ਼ਿਵ ਜੀ ਨੂੰ ਦੂਤ ਬਣਾ ਕੇ ਭੇਜਿਆ, ਕਿੱਡੀ ਕੁ ਬੜੀ ਸ਼ਿਵ ਜੀ ਦੀ ਤਾਕਤ ਰਹਿ ਗਈ ਬਈ। ਕੀ ਰਹਿ ਗਿਆ ਸ਼ਿਵ ਜੀ ਦੇ ਪੱਲੇ? ਰਹਿ ਗਿਆ ਕੁਛ? ਉਹ ਤਾਂ ਇੱਕ ਵਿਚੋਲੀਆ ਬਣ ਕੇ ਸੁਲ੍ਹਾ ਕਰਾਉਣ ਜਾ ਰਿਹਾ ਹੁਣ ਸ਼ਿਵ, ਜਿਹੜਾ ਇਹਨਾਂ ਦਾ ਸ਼ਿਵ ਹੈ। ਹਾਂ,
ਸ਼ਿਵ ਦੂਤੀ ਤਾਤੇ ਭਇਓ ਨਾਮਾ।
ਅਸਲ ਦੇ ਵਿੱਚ ਜਿਹੜਾ ਲੜ ਰਿਹਾ ਹੈ ਗੁਰਮੁਖ, ਉਹ ਸ਼ਿਵ ਦਾ ਭਗਤ ਹੈ, ਸ਼ਿਵ ਦਾ ਦਾਸ ਹੈ ਜਿਹੜਾ ਲੜ ਰਿਹਾ ਹੈ। ਜਿਹਨੇ ਭੇਜਿਆ ਉਹ ਸ਼ਿਵ ਦਾ, ਅਸਲੀ ਸ਼ਿਵ ਦਾ ਦਾਸ ਹੈ। ਉਹਦਾ ਭੇਜਿਆ ਉਹ ਉਹਦੇ ਵੀ ਥੱਲੇ ਹੈ। ਮਹਾਦੇਵ ਹੈ ਨਾ, ਮਹਾਦੇਵ ਕੋ ਕਹਿ ਸਕਦਾ ਸ਼ਿਵ।
ਸ਼ਿਵ ਜੀ।
ਹਾਂ,
ਸ਼ਿਵ ਦੂਤੀ ਤਾਤੇ ਭਇਓ ਨਾਮਾ।
ਸ਼ਿਵਦੂਤੀ ਤਾਂ ਤੇ ਉਦਣ ਦੇ ਨੂੰ ਕਹਿਣ ਲੱਗੇ ਚੰਡੀ ਨੂੰ, ਇਹਦਾ ਨਾਮ ਸ਼ਿਵਦੂਤੀ ਵੀ ਹੈ, ਸ਼ਿਵ ਨੂੰ ਦੂਤ ਬਣਾ ਕੇ ਭੇਜਿਆ ਸੀ ਇਹਨੇ। ਦੱਸ ਰਹੇ ਨੇ ਸ਼ਿਵਦੂਤੀ ਨੂੰ ਕਿਉਂ ਕਹਿੰਦੇ ਨੇ,
ਸ਼ਿਵ ਦੂਤੀ ਤਾਤੇ ਭਇਓ ਨਾਮਾ।
ਤਾਂ ਇਸ ਗੱਲ ਕਰਕੇ ਸ਼ਿਵਦੂਤੀ ਵੀ ਕਹਿੰਦੇ ਨੇ ਇਹਨੂੰ। ਹਾਂ,
ਚੰਡੀ। ਜਾਣਤ ਸਗਲ ਪੁਰਖ ਅਰ ਬਾਮਾ।
ਸਾਰੀਆਂ ਇਸਤਰੀਆਂ ਪੁਰਖ ਜਾਣਦੇ ਨੇ, ਸ਼ਿਵਦੂਤੀ ਕਹਿੰਦੇ ਨੇ ਚੰਡੀ ਨੂੰ, ਤਾਂ ਕਹਿੰਦੇ ਨੇ ਉੱਥੇ ਭੇਜਿਆ ਸੀ। ਹੁਣ ਕੌਣ ਰਹਿ ਗਈ ਚੰਡੀ? ਚੰਡੀ ਦੇਵੀ ਉਹ ਰਹਿ ਗਈ, ਪੱਥਰ ਦੀ ਮੂਰਤੀ ਰਹਿ ਗਈ।
ਸ਼ਿਵ ਕਹੀ ਦੈਂਤ ਰਾਜ ਸੁਨ ਬਾਤਾ,
ਸ਼ਿਵ ਨੇ ਜਾ ਕੇ ਕਹੀ ਦੈਂਤ ਰਾਜ ਨੂੰ ਵੀ ਭਾਈ ਗੱਲ ਸੁਣ ਲੈ, ਗੱਲ ਸੁਨੇਹਾ ਇਹ ਹੈ ਮੇਰੇ ਕੋਲ। ਹਾਂ,
ਇਹ ਵਿਧੀ ਕਹਿਓ ਤੁਮਹੁ ਜਗ ਮਾਤਾ।
ਜਗ ਮਾਤਾ ਨੇ, ਦੇਖੋ ਸ਼ਿਵ ਜੀ ਆਪਣੇ ਮੂੰਹੋਂ ਜਗ ਮਾਤਾ ਕਹਿ ਰਿਹਾ ਹੈ, ਸ਼ਿਵ ਜੀ ਦੇ ਮੂੰਹੋਂ ਜਗ ਮਾਤਾ ਕਹਾ ਹੈ।
ਇਹ ਵਿਧੀ ਕਹਿਓ ਤੁਮਹੁ ਜਗ ਮਾਤਾ।
ਤੈਨੂੰ ਜਗ ਮਾਤਾ ਨੇ ਸੁਨੇਹਾ ਭੇਜਿਆ ਤਾਂ ਮਾਤਾ ਸ਼ਿਵ ਜੀ ਦੀ ਵੀ ਹੈ ਫਿਰ।
ਹੂੰ।
ਉਹ ਕਹਿੰਦੇ ਨੇ ਸ਼ਿਵ ਜੀ ਦੀ ਇਸਤਰੀ ਹੈ, ਇੱਥੇ ਸ਼ਿਵ ਜੀ ਦੀ ਮਾਤਾ ਹੈ।
ਸ਼ਿਵ ਜੀ ਵੀ ਇਸੇ ਨੇ ਪੈਦਾ ਕੀਤਾ, ਜਿਹਨੂੰ ਸ਼ਿਵ ਕਹਿੰਦੇ ਨੇ, ਇਹਦਾ ਹੀ ਪੈਦਾ ਕੀਤਾ ਹੈ। ਇੱਕ ਸ਼ਿਵ ਭਏ, ਇੱਕ ਗਏ, ਇੱਕ ਫੇਰ ਭਏ, ਰਾਮ ਔਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ।
ਅਨੇਕ ਹੈ।
ਇਹਨੇ ਪੈਦਾ ਕੀਤੇ ਨੇ ਸਾਰੇ। ਹਾਂਜੀ।
ਦੇਵਨ ਕੋ ਦੇ ਕੈ ਠਕੁਰਾਈ,
ਦੇਵਤਿਆਂ ਨੂੰ ਚਾਹੇ ਤਾਂ ਕਾਇ ਦਾ ਮਤਲਬ ਚਾਹੇ, ਚਾਹੇ ਤਾਂ ਦੇਵਤਿਆਂ ਨੂੰ ਰਾਜ ਦੇ ਦੇ, ਠਕਰਾਈ ਦੇ ਦੇ,
ਕੈ ਮਾਂਡੋ ਹਮ ਸੰਗ ਲੜਾਈ।
ਜਾਂ ਫਿਰ ਸਾਡੇ ਨਾਲ ਜੰਗ ਕਰ ਲੈ, ਗਿਆਨ ਚਰਚਾ ਕਰ ਲੈ, ਤੇਰਾ ਗਿਆਨ ਵੱਧ ਹੋਊ, ਤੈਨੂੰ ਆਗੂ ਕਰ ਦਾਂਗੇ, ਇਹਦਾ ਗਿਆਨ ਵੱਧ ਹੋਊ, ਇਹਨੂੰ ਕਰ ਦਾਂਗੇ।
ਦੈਂਤ ਰਾਜ ਇਹ ਬਾਤ ਨ ਮਾਨੀ,
ਦੈਤ ਰਾਜ ਨੇ ਗੱਲ ਨਹੀਂ ਮੰਨੀ, ਕਹਿੰਦਾ ਵੀ ਨਹੀਂ, ਰਾਜ ਨਹੀਂ ਦੇਣਾ, ਲੜਾਈ ਵਾਸਤੇ ਤਿਆਰ।
ਆਪ ਚੱਲੇ ਜੂਝਨ ਅਭਿਮਾਨੀ।
ਉਹ ਹੰਕਾਰੀ ਆਪ ਲੜਨ ਨੂੰ ਤਿਆਰ ਹੋ ਗਿਆ, ਕਹਿੰਦਾ ਲੜੂੰਗਾ ਮੈਂ, ਜੰਗ ਕਰਨ ਨੂੰ ਮਨਜ਼ੂਰ ਹੈ, ਰਾਜ ਨਹੀਂ ਦੇਣਾ।
ਗਰਜਤ ਕਾਲ ਕਾਲ ਜਿਉ ਜਹਾਂ,
ਜਿੱਥੇ ਕਾਲੀ ਕਾਲ ਦਾ ਰੂਪ ਧਾਰਨ ਕਰਕੇ ਗਰਜ ਰਹੀ ਸੀ ਨਾ ਚੰਡੀ, ਹਾਂ,
ਪ੍ਰਾਪਤ ਭਇਓ ਅਸਰਪਤੀ ਤਹਾਂ।
ਉੱਥੇ ਚਲਿਆ ਗਿਆ, ਉੱਥੇ ਨਹੀਂ ਚਲਿਆ ਗਿਆ, ਆਪਣੇ ਕਾਲ ਦੇ ਕਾਲ ਦੇ ਮੂੰਹ ਚ ਨੂੰ ਆਪ ਹੀ ਚਲਿਆ ਗਿਆ।
ਚਮਕੀ ਤਹਾਂ ਅਸਨ ਕੀ ਧਾਰਾ,
ਉੱਥੇ ਬਾਅਦ ਤਲਵਾਰਾਂ ਦੀਆਂ ਧਾਰਾਂ ਜਾਂ ਚਮਕੀਆਂ, ਉੱਥੇ ਤਲਵਾਰਾਂ ਚੱਲ ਪਈਆਂ, ਗਿਆਨ ਚਰਚਾ ਚੱਲ ਪਈ।
ਨਾਚੇ ਭੂਤ ਪ੍ਰੇਤ ਬੈਤਾਰਾ।
ਬਾ ਭੂਤ ਪ੍ਰੇਤ ਔਰ ਬਤਾਲ ਉੱਥੇ ਫਿਰ ਨੱਚੇ ਸ਼ਿਵ ਜੀ ਦੇ ਸਾਰੇ ਸਾਰੇ ਉਹ ਗਿਆਨ ਸ਼ਿਵ ਜੀ ਵਾਲਾ ਉੱਥੇ ਉਹਨੇ ਨਚਾ ਲਿਆ ਆਪਣਾ, ਕਹਿ ਲਿਆ ਆ ਕੇ। ਹਾਂ,
ਫਰਕੇ ਅੰਧ ਕਬੰਧ ਅਚੇਤਾ,
ਅੰਧ ਕਬੰਧ ਜਿਹੜੇ ਅੰਧੇ ਸੀ ਨਾ, ਅੰਧੇ
ਅਚੇਤਾ ਫਰਕੇ ਅੰਧ ਕਬੰਧ ਅਚੇਤਾ।
ਉਹ ਜਿਹੜੇ ਉਹਦੇ ਕੋਲ ਚਲੇ ਗਏ ਤੇ ਭੱਜ ਗਏ, ਜਿਹੜੇ ਇੱਥੋਂ ਭੱਜ ਕੇ ਗਏ ਤੇ ਸ਼ਿਵ ਜੀ ਕੋਲ ਜਾ ਕੇ ਇਹਦੇ ਕੋਲ ਬਹਿ ਗਏ ਜਾ ਕੇ ਰਾਜੇ ਕੋਲ। ਅਜੋ ਇਹ ਤਾਂ ਲੜਿਆ ਨਹੀਂ ਨਾ,
ਹੂੰ।
ਉਹਨੇ ਉੱਠ ਕੇ ਗਏ ਸੀ ਨਾ ਪਿੱਛੇ, ਉਹ ਇਹਦੇ ਕੋਲ ਬਹਿ ਗਏ ਸੀ ਜਾ ਕੇ
ਫਰਕੇ ਸੁੰਭ ਕੋਲ ਅੰਧ ਕਬੰਧ ਅਚੇਤਾ।
ਸੁੰਭ ਕੋਲ। ਉਹ ਨਾਲੇ ਕੁੱਟ ਖਾ ਕੇ ਗਏ ਨੇ ਇੱਥੋਂ, ਉਹ ਕਰਕੇ ਗਏ ਨੇ, ਅੰਨੇ ਸੀ ਨਾ, ਮੂਰਖ ਅੰਨੇ ਚੇਤਾ, ਫੇਰ ਉੱਠ ਕੇ ਬੋਲਣ ਲੱਗੇ ਉਹ ਉਹੀ ਬੋਲਣ ਲੱਗੇ ਫੇਰ।
ਭਿਬਰੇ ਭਈ ਰਵ ਭੀਮ ਅਨੇਕਾ। ਭਿਬਰੇ।
ਬਸ ਆ ਜਿਵੇਂ ਹੁੰਦੇ ਨੇ ਨਾ ਆਪਣੇ ਇਹਦੇ ਭੀਮ ਇਹਦੇ ਹੁੰਦੇ ਨੇ ਸ਼ਿਵ ਜੀ ਦੇ, ਉਹ ਕੀ ਹੈ ਇਹਨਾਂ ਨੂੰ, ਉਹ ਭੈਰੋ ਭੈਰੋ ਭੂਤ ਸੀਤਲਾ ਢਾਵਾ, ਉਹ।
ਹਾਂ।